ਸਾਰੇਆਂ ਦੇ ਬਿਆਨ ਦਰਜ ਕਰਾਉਣ ਵਾਸਤੇ ਅੱਜ ਜੋ ਸਾਰੇ ਅਧਿਕਾਰੀ ਨਾਲ ਸਾਡੇ ਉਹ ਆਏ ਨੇ ਮਜੂਦਾ ਮੁਲਾਜ਼ਮ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੁਲਾਜ਼ਮਾਂ ਜਹਾਜ਼ਰ ਨੇ ਤੇ ਜਿਹੜੇ ਇਹਨਾਂ ਰੁਇਸ਼ਰ ਸਿੰਘ ਨੂੰ ਲਾਦੀ ਪੜਤਾਲ ਰਿਪੋਰਟ 'ਚ ਜਿਹੜੇ ਬਿਆਨ ਦਿੱਤੇ ਸੀ ਅੱਜ ਉਹੋ ਹੀ ਗਾਲਿਆਂ ਦਾ ਦੁਬਾਰਾ ਦਰਜ ਕਰਵਾਉਣੇ ਤੇ ਅੱਜ ਤੇ ਤਕਰੀਬਨ 7 ਜਾਣੇ ਨੇ ਤੇ ਜਿਹੜੇ ਮਜੂਦਾ ਸਾਡੇ ਜਿਹੜੇ EMPLOYEES ਨੇ ਉਹ ਸਾਰੇ ਆਏ ਨੇ ਪੂਲ ਬਾਕੀ ਤੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਸਿਟ ਨੂੰ ਕਿਨੂ ਕਿਨੂ ਸਮਨ ਇਹਨਾ ਕੀਤੇ ਆ ਜਿਹੜੇ ਕੋ ਰਿਟਾਇਰ ਹੋ ਗਏ ਉਹ ਕੋਈ ਆਉਂਦਾ ਨਹੀਂ ਆਉਂਦਾ ਉਹ ਪਹਿਲਾਂ ਜਿਹੜੀ ਪੜਤਾਲ ਹੋਈ ਆ ਈਸ਼ਰ ਸਿੰਘ ਹੋਣਾ ਦੀ ਉਹ ਸਾਰੀ ਜਨਤਕ ਪੜਤਾਲ 168 ਜੋ ਨਾਲੋਂ ਚਾਰ ਮੰਦਰੀ ਪਿਛਲੇ ਦਿਨੀ ਦਰਜ ਕੀਤੀ ਗਈ ਹੈ ਉਹਦੇ ਵਿੱਚ ਅੱਜ ਯਾਰ ਕੀ ਕਰੀਂ ਨੇ ਸਿਟ ਵੱਲੋਂ ਓਏ ਕੈਮਰਾ ਪਿੱਛੇ ਜਿੰਨਾ ਯਾਰ ਕਾਮ ਅਧਿਕਾਰੀਆਂ ਨੂੰ ਸਮਨ ਕੀਤਾ ਗਿਆ ਉਨ੍ਹਾਂ ਦੇ ਬਿਆਨ ਰਿਕਾਰਡ ਕਰਨ ਵਾਸਤੇ ਪੂਨਾ ਸਾਰਿਆਂ ਦੇ ਬਿਆਨ ਦਰਜ ਕਰਾਉਣ ਵਾਸਤੇ ਅੱਜ ਜੋ ਸਾਰੇ ਅਧਿਕਾਰੀ ਨਾਲ ਸਾਡੇ ਉਹ ਆਏ ਨੇ ਇਹ ਮੌਜੂਦਾ ਮੁਲਾਜ਼ਮ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹ ਸਾਰੇ ਅਧਿਕਾਰੀ ਜਿਹੜੀ ਮੋਢਲੀ ਪੜਤਾਲ ਇਸ਼ਤ ਸਿੰਘ ਜੀ ਕਾਰੀ ਜਿਹੜੀ ਆ ਕਮਿਸ਼ਨ ਨੇ ਜਿਹੜੀ ਰਿਪੋਰਟ ਪੜਤਾਲ ਕੀਤੀ ਸੀ ਉਹਦੇ ਵਿੱਚ ਵੀ ਇਹਨਾਂ ਦੇ ਸਾਰਿਆਂ ਦੇ ਬਿਆਨ ਉਦੋਂ ਦਰਜ ਕਰਵਾਏ ਗਏ ਸੀ ਉਸ ਸਬੰਧ ਵਿੱਚ ਅੱਜ ਜਿਹੜੀ 100 ਐਫਆਈਆਰ ਨੰਬਰ 168 ਦੀ ਇਨਵੈਸਟੀਗੇਸ਼ਨ ਚ ਫਰਦਰ ਜਿਹੜਾ ਸਟ ਨੇ ਇਹਨਾਂ ਦੇ ਦੁਬਾਰਾ ਜਿਹੜੇ ਬਿਆਨ ਰਿਕਾਰਡ ਕਰਨ ਵਾਸਤੇ ਅੱਜ ਇਹਨਾਂ ਨੂੰ ਇੱਥੇ ਦਫ਼ਤਰ ਵਿੱਚ ਜਿਹੜਾ ਉਹ ਸੱਦਿਆ ਸਾਰੇ ਮੁਲਾਜ਼ਮ ਅੱਜ ਹਾਜ਼ਰ ਨੇ ਤੇ ਜਿਹੜੇ ਇਹਨਾਂ ਉਹ ਇਸ਼ਤ ਸਿੰਘ ਜੀ ਨਾਲ ਦੀ ਪੜਤਾਲ ਰਿਪੋਰਟ 'ਚ ਜਿਹੜੇ ਬਿਆਨ ਦਿੱਤੇ ਸੀ ਅੱਜ ਉਹੋ ਹੀ ਬਿਆਨ ਇਹਨਾਂ ਦੁਬਾਰਾ ਦਰਜ ਕਰਵਾਉਣੇ ਨੇ ਕਿੰਨੇ ਲੋਕਾਂ ਨੇ ਆ ਕੇ ਦਰਜ ਕਰਾਣ ਆਏ ਕਿ ਅੱਜ ਤਕਰੀਬਨ 7 ਜਣੇ ਨੇ ਤੇ ਜਿਹੜੇ ਮੌਜੂਦਾ ਸਾਡੇ ਜਿਹੜੇ EMPLOYEES ਨੇ ਉਹ ਤੇ ਸਾਰੇ ਆਏ ਨੇ ਮੋਲ ਬਾਕੀ ਤੇ ਇਨਵੈਸਟੀਗੇਸ਼ਨ ਦਾ ਮੈਟਰ ਆ ਸਿਟ ਨੂੰ ਕਿਨੂ ਕਿਨੂ ਸੱਮਣੇ ਨਾ ਕੀਤੇ ਆ ਜਿਹੜੇ ਕੋ ਰਿਟਾਇਰ ਹੋ ਗਏ ਉਹ ਕੋਈ ਆਉਂਦਾ ਕਿ ਨਹੀਂ ਆਉਂਦਾ ਉਹ ਤੇ ਫਰਦਰਾਜੀ ਦੇ ਚਲੋ ਕਿਹੜੇ ਮੌਜੂਦਾ ਅਧਿਕਾਰੀ ਨੇ ਜਾਂ ਅਸੀਂ ਕਹੀਏ ਤੇ 77 ਪਤਲੇ ਉਹਨਾਂ ਨੂੰ ਵੀ ਕਿਸੇ ਨੂੰ ਸੱਮਣ ਕੀਤਾ ਗਿਆ ਦੇਖੋ ਜਿਹੜੀ ਇਸ਼ਰ ਸਿੰਘ ਹੋਣਾ ਦੀ ਜਦੋਂ ਪੜਤਾਲ ਹੋਈ ਆ ਉਦੋਂ ਜਿਹੜੇ ਜਿੰਨਾ ਅਧਿਕਾਰੀਆਂ ਦੇ ਜਿਹੜੇ ਬਿਆਨ ਲੈ ਗਏ ਉਹਨਾਂ ਨੂੰ ਹੀ ਜਿਹੜਾ ਉਹ ਅੱਜ ਦੁਬਾਰਾ ਸੱਮਣ ਕੀਤਾ ਹੈ ਤੇ ਜਿੰਨਾਂ ਦੀ ਰਿਪੋਰਟ ਦੀ ਗੱਲ ਅਸੀਂ ਕਿਸੇ ਵੇਸ਼ਾ ਕਰਦੀ ਹੈ ਬਿਲਕੁਲ ਜੀ ਬਿਲਕੁਲ ਉਹ ਪਹਿਲਾਂ ਜਿਹੜੀ ਪੜਤਾਲ ਹੋਈ ਆ ਇਸ਼ਰ ਸਿੰਘ ਹੋਣਾ ਦੀ ਉਹ ਸਾਰੀ ਉਹਨਾਂ ਦੇ ਵਿੱਚ ਹੀ ਅਧਿਕਾਰਗੀਆਂ ਨੇ ਉਹਦੋਂ ਵੀ ਬਿਆਨ ਦਿੱਤੇ ਸੀ ਤੇ ਅੱਜ ਵੀ ਜਿਹੜੇ ਸਟ ਨੇ ਇਹਨਾਂ ਨੂੰ ਬਿਆਨ ਰਿਕਾਰਡ ਕਰਨ ਵਾਸਤੇ ਦੁਬਾਰਾ ਸੱਦੇ ਠੀਕ